ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਇੰਜੋਏ ਕਰਨਾ ਸਿੱਖੋ ਕਿਉਂਕਿ ਜਦੋਂ ਤੁਸੀਂ ਪਿੱਛੇ ਮੁੜ ਕੇ ਦੇਖੋਗੇ ਤਾਂ ਮਹਿਸੂਸ ਕਰੋਗੇ ਕਿ ਉਹ ਬਹੁਤ ਵਡੀਆਂ ਸੀ ਹੱਸਣਾ ਸਿੱਖਣਾ ਪੈਂਦਾ ਹੈ ਰੋਣਾ ਤਾਂ ਜਨਮ ਲੈਣ ਦੇ ਹੀ ਆ ਜਾਂਦਾ ਹੈ ਦਾਨ ਕਰਕੇ ਮੰਦਰਾਂ ਗੁਰਦੁਆਰਿਆਂ ਦੀਆਂ ਕੰਨਾਂ ਤੇ ਨਾਮ ਲਿਖਵਾਉਣੇ ਅਸਲੀ ਸੇਵਾ ਨਹੀਂ ਹੁੰਦੀ ਪਿਆਰ ਉਦੋਂ ਕਰੋ ਜਦੋਂ ਦਿਲ ਹਾਮੀ ਪਰਦਾ ਹੋਵੇ ਉਦੋਂ ਨਹੀਂ ਜਦੋਂ ਤੁਸੀਂ ਇਕੱਲਾ ਪੜ ਮਹਿਸੂਸ ਕਰੋ ਹੌਂਸਲਾ ਰੱਖੋ ਅਤੇ ਜ਼ਿੰਦਗੀ ਦੇ ਸਫ਼ਰ ਤੇ ਚੱਲਦੇ ਰਹੋ ਜ਼ਿੰਦਗੀ ਦੀਆਂ ਜ਼ਰੂਰੀ ਗੱਲਾਂ ਅਰਦਾਸ ਤੋਂ ਪਹਿਲਾਂ ਵਿਸ਼ਵਾਸ ਬੋਲਣ ਤੋਂ ਪਹਿਲਾਂ ਸੋਚੋ ਅਤੇ ਦੂਜੇ ਨੂੰ ਸੁਣੋ ਖਰਚ ਕਰਨ ਤੋਂ ਪਹਿਲਾਂ ਕਮਾਈ ਕਰੋ ਲਿਖਣ ਤੋਂ ਪਹਿਲਾਂ ਸੋਚੋ ਛੱਡਣ ਤੋਂ ਪਹਿਲਾਂ ਫਿਰ ਕੋਸ਼ਿਸ਼ ਕਰੋ ਮਰਨ ਤੋਂ ਪਹਿਲਾਂ ਜਿਉਣਾ ਸਿੱਖ ਲਓ ਜ਼ਿੰਦਗੀ ਦਾ ਅਸਲੀ ਸੁੱਖ ਤਾਂ ਉਹਨਾਂ ਨੂੰ ਮਿਲਦਾ ਹੈ ਜੋ ਇਕੱਲੇ ਰਹਿਣ ਦੀ ਕਲਾ ਸਿੱਖ ਜਾਂਦੇ ਨੇ ਤੁਹਾਡੇ ਵਿਚਾਰ ਗੁਲਾਬ ਦੀ ਖੁਸ਼ਬੂ ਦੀ ਤਰ੍ਹਾਂ ਹੋਣੇ ਚਾਹੀਦੇ ਨੇ ਜਿੱਥੇ ਵੀ ਜਾਣ ਤੁਹਾਡੇ ਕਿਰਦਾਰ ਦੀ ਖੁਸ਼ਬੂ ਵੀ ਨਾਲ ਜਾਵੇ ਜ਼ਿੰਦਗੀ ਬਹੁਤ ਖੂਬਸੂਰਤ ਲੱਗੇਗੀ ਮੁਆਫ ਕਰਨਾ ਤੇ ਮਾਫੀ ਮੰਗਣਾ ਸਿੱਖ ਜਾਓ ਖੁਦਾ ਰਿਸ਼ਤੇ ਵੀ ਕਿੰਨੇ ਅਜੀਬ ਬਣਾਉਂਦਾ ਹੈ ਰੋਂਦਾ ਉਹੀ ਹੈ ਜਿਹੜਾ ਦਿਲ ਤੋਂ ਰਿਸ਼ਤਾ ਨਿਭਾਉਂਦਾ ਹੈ ਮੈਨੂੰ ਸਹਾਰੇ ਲੱਭਣ ਦੀ ਲੋੜ ਨਹੀਂ ਇਸ ਮਤਲਬ ਦੀ ਦੁਨੀਆ ਵਿੱਚ ਅਸੀਂ ਇੱਟਲੇ ਹੀ ਪੂਰੀ ਮਹਿਫਿਲ ਦੇ ਬਰਾਬਰ ਹਾਂ WhatsApp ਤੇ Facebook ਤੇ ਤਾਂ ਹਰ ਰੋਜ਼ ਸਟੇਟਸ ਬਦਲਦੇ ਹਾਂ ਪਰ ਜ਼ਿੰਦਗੀ ਦਾ ਸਟੇਟਸ ਬਦਲਣ ਦੀ ਕੋਸ਼ਿਸ਼ ਬਹੁਤ ਘਟ ਕਰਦੇ ਹਾਂ ਦੁਨੀਆ ਦਾ ਸਭ ਤੋਂ ਮੁਸ਼ਕਿਲ ਕੰਮ ਆਪਣੇ ਵਿੱਚੋਂ ਆਪਣੇ ਆਪ ਨੂੰ ਲੱਭਣਾ ਸਮਾਂ ਵੀ ਇੱਕ ਸਿੱਕੇ ਦੀ ਤਰ੍ਹਾਂ ਹੈ ਕਿਸੇ ਦੂਜੇ ਨੂੰ ਇਸ ਨੂੰ ਖਰਚਣ ਦਾ ਮੌਕਾ ਨਾ ਦਿਓ ਜਦੋਂ ਰੱਬ ਨੂੰ ਆਪਣੇ ਅੰਗ ਸੰਗ ਨਹੀਂ ਸਮਝਦੇ ਤਾਂ ਭੁੱਲ ਹੋਣਾ ਲਾਜ਼ਮੀ ਹੈ ਉੱਡਦਾ ਹੋਇਆ ਗੁਵਾਰਾ ਹੀ ਬਹੁਤ ਕੁਝ ਸਿਖਾ ਗਿਆ ਜੋ ਬਾਹਰ ਹੈ ਉਹ ਨਹੀਂ ਜੋ ਤੁਹਾਡੇ ਅੰਦਰ ਹੈ ਉਹ ਹੀ ਉੱਪਰ ਲੈ ਕੇ ਜਾਓ ਕਿਸੇ ਨਾਲ ਜ਼ਬਰਦਸਤੀ ਨਾ ਕਰੋ ਆਪਣੀ ਜ਼ਿੰਦਗੀ 'ਚ ਰਹਿਣ ਲਈ ਜੋ ਖੁਸ਼ੀ ਨਾ ਲਾਵੇ ਤਾਂ ਉਹਦੇ ਵਰਗੀ ਖੁਸ਼ੀ ਕੁਝ ਹੋਰ ਹੀ ਹੁੰਦੀ ਹੈ ਜੋ ਇਨਸਾਨ ਤੁਹਾਨੂੰ ਚੁੱਕ ਕੇ ਮਿਲੇ ਤਾਂ ਸਮਝੋ ਉਹ ਕੱਦ 'ਚ ਤੁਹਾਡੇ ਨਾਲੋਂ ਵੱਡਾ ਹੈ ਕਿਰਾਏ ਦੇ ਸਰੀਰ ਵਿੱਚ ਰਹਿਣਾ ਹਾਂ ਤੇ ਸਾਹਾਂ ਦਾ ਕਿਰਾਇਆ ਦਿੰਦਾ ਹਾਂ ਮੈਨੂੰ ਪਤਾ ਹੈ ਖੁਦ ਦੇ ਸਹਾਰੇ ਮੈਂ ਸ਼ਮਸ਼ਾਨ ਵੀ ਨਹੀਂ ਜਾ ਸਕਦਾ ਇਸ ਲਈ ਜਮਾਨੇ 'ਚ ਦੋਸਤ ਬਣਾ ਰਿਆ ਹਾਂ ਔਗਾਤ ਤਾਂ ਮੇਰੀ ਮਿੱਟੀ ਜਿੰਨੀ ਵੀ ਨਹੀਂ ਹੈ ਤੇ ਗੱਲਾਂ ਮੈਂ ਮਹਿਲ ਮਾੜੀਆਂ ਨਹੀਂ ਕਰੀ ਜਾਂਦਾ ਗੁਰੂ ਘਰ ਜਾ ਕੇ ਸਿਰਫ ਸਿਰ ਨਹੀਂ ਮਨ ਨੂੰ ਵਿਚਕਾਉਣਾ ਸਿੱਖੋ ਸਿਰ ਝਕਾਉਣ ਨਾਲ ਰੱਬ ਨਹੀਂ ਮਿਲਣ ਲੱਗਿਆ ਧਿਆਨ ਦਾ ਮਤਲਬ ਹੈ ਅੰਤਰਾ ਆਤਮਾ ਦੀ ਖੁਸ਼ੀ ਅਤੇ ਸੇਵਾ ਦਾ ਮਤਲਬ ਹੈ ਇਸ ਖੁਸ਼ੀ ਨੂੰ ਦੂਜਿਆਂ ਤੱਕ ਪਹੁੰਚਾਉਣਾ ਉਹ ਇੱਕ ਹੈ ਤੇ ਉਹ ਸਭ ਦੇਖ ਰਿਹਾ ਹੈ